ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਡੱਲੇਵਾਲ ਸਾਹਿਬ ਨੂੰ ਅੱਜ ਛਪੰਜਾ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ। ਛਪੰਜਾ ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾਂ ਤਾਂ ਜਮਾਂ ਹੀ ਨਾਜ਼ੁਕ ਹੋ ਗਈ ਸੀ, ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ, ਤਾਂ ਉਹ ਸੱਦਾ ਲੈ ਕੇ ਆਏ। ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਹੈ ਉਸ ਮੀਟਿੰਗ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ਅੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ। ਤਾਂ ਉਹਦੇ ਸਿਦਕ ਮੂਹਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਯੋਧੇ ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਹੈ ਕਾਇਮ ਹੈ। ਤਾਂ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣੀ ਸੀ ਉੱਥੇ ਜਿਹੜਾ ਛਪੰਜਾ ਦਿਨ ਹੋ ਗਏ ਅੱਜ ਇਕੱਲੇ ਉਸ ਟਰਾਲੀ ਦੇ ਵਿੱਚ ਹੀ, ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੀ ਨਹੀਂ, ਆਕਸੀਜਨ ਦੀ ਘਾਟ। ਆਹ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ, ਤਾਂ ਆਪਾਂ ਜਦੋਂ ਤਿਆਰ ਹੋ ਜਾਊਗਾ ਡੱਲੇਵਾਲ ਸਾਹਿਬ ਨੂੰ ਇੱਥੇ ਹੀ ਇਹ ਜਿਹੜਾ ਮੇਰਾ ਮਾਹੀ ਹੋਟਲ, ਇਹਨਾਂ ਦੇ ਪ੍ਰਬੰਧਕ ਵੀ ਇਹਨਾਂ ਦਾ ਵੀ ਬਹੁਤ ਧੰਨਵਾਦ। ਦੇਖੋ, ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ, ਸਾਰੇ ਉਹਨਾਂ ਦੇ ਰਸਤੇ ਆਪਾਂ ਰੋਕੇ ਹੋਏ ਨੇ, ਫੇਰ ਵੀ ਇੰਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਹਾਂ, ਜਿਹੜਾ ਜਗ੍ਹਾ ਦੇ ਰਹੇ ਹਾਂ ਆਪਣਾ ਇੱਥੇ ਇਹ ਕਮਰਾ ਬਣ ਰਿਹਾ, ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਹੈ ਆਪਣਾ ਲੁਧਿਆਣਾ ਖੰਨਾ ਇਹ ਸ਼ਹਿਰ ਦੇ ਵਿੱਚੋਂ, ਜਿਹੜੇ ਇਸ ਲੋਹਾਰਾ ਲੋਹਾਰਾ ਪਿੰਡ ਆਪਣਾ, ਜਿਹੜੀ ਲੁਧਿਆਣਾ ਆਪਣੀ ਟੀਮ ਹੈ ਜਿਹੜੀ ਬੀਕੇਯੂ ਸਿੱਧੂਪੁਰ ਦੀ, ਉਹਨਾਂ ਦੇ ਨਾਲ ਐਨ ਆਰ ਆਈ ਸਾਰੇ ਤਾਲਮੇਲ ਕਰਕੇ ਜਿੰਨਾ ਕੁ ਇਹਨਾਂ ਨੇ ਆਪਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ, ਉਹ ਇਸ ਵਕਤ ਇੱਥੋਂ ਰਾਸ਼ਨ ਲੈ ਕੇ ਆਏ ਨੇ, ਜਿਹੜੇ ਕੰਬਲ ਦਿਸ ਰਹੇ ਨੇ ਸਾਹਮਣੇ, ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਹੇ ਆ। ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਹੈ, ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ। ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ, ਆਪਣਾ ਹੁਸ਼ਿਆਰਪੁਰ ਤੋਂ ਮੈਨੂੰ ਫੋਨ ਆਇਆ ਕਿ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ। ਮੈਂ ਆਖਿਆ ਵੀ ਤੁਸੀਂ
ਬੋਲੇ ਸੋ ਨਿਹਾਲ।
ਚੀਜ਼ਾਂ ਬਹੁਤ ਹੈ ਵੀ ਤੁਸੀਂ ਦਰਸ਼ਨ ਹੀ ਦਿਓ ਇੱਥੇ ਆ ਕੇ। ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ, ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਝੱਲ ਰਹੇ ਨੇ, ਉਹ ਮੰਗਾਂ ਮਨਾਉਣ ਲਈ ਲੜ ਰਹੇ ਨੇ, ਮਰ ਰਹੇ ਨੇ। ਆਪਾਂ ਨੂੰ ਲਾਜ਼ਮੀ ਇੱਥੇ ਕੇਰਾਂ ਮੋਰਚੇ 'ਚ ਆ ਕੇ ਆਪਾਂ ਘੱਟੋ ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ। ਤਾਂ ਜਿਹੜੀਆਂ ਮੰਗਾਂ ਹੁਣ ਚੌਦਾਂ ਫਰਵਰੀ ਬਹੁਤ ਦੂਰ ਹੈ, ਉਦੋਂ ਸੰਬੰਧ ਦੇ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ, ਜਿਵੇਂ ਛੱਬੀ ਤਰੀਕ ਨੂੰ ਟਰੈਕਟਰ ਆਪਾਂ ਸੜਕਾਂ ਤੇ ਖੜਾਉਣੇ ਆ, ਟੋਲ ਪਲਾਜ਼ਿਆਂ ਤੇ ਖੜਾਉਣੇ ਆ, ਮੌਲਾਂ 'ਚ ਖੜਾਉਣੇ ਨੇ, ਬੀਜੇਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਹੈ। ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ, ਉਹਦਾ ਆਪਾਂ ਵਿਰੋਧ ਜਿਹੜਾ ਟਰੈਕਟਰਾਂ ਦਾ ਮੋਹ ਕਾਰਪੋਰੇਟਰ ਘਰਾਣਿਆਂ ਕੰਨੀ ਕਰਾਉਣਾ, ਉਹ 'ਚ ਵੀ ਤੁਸੀਂ ਯੋਗਦਾਨ ਪਾਓਗੇ। ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ, ਸਾਡੀ ਸੰਗਤ ਹੈ, ਇਹਨਾਂ ਤਾਲਮੇਲ ਆ ਉਹ ਮੁੰਡਿਆਂ ਦਾ ਪਿੰਡ ਵਾਲਿਆਂ ਨਾਲ, ਸਾਡੇ ਨਾਲ, ਪਿੰਡ ਪ੍ਰਧਾਨਾਂ ਨਾਲ, ਫੇਰ ਵੀ ਦਸਾਂ ਨੌਹਾਂ ਦੀ ਕਮਾਈ ਚੋਂ ਜਿਹੜਾ ਕੱਢ ਕੇ ਬਾਹਰ ਦੀ ਕੇਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ, ਉਹ ਚੋਂ ਵੀ ਕੱਢ ਕੇ ਲੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਡੱਲੇਵਾਲ ਸਾਹਿਬ ਦਾ ਜੋ ਇੱਥੇ ਮ- ਆਪਣਾ ਮਰਨ ਵਰਤ ਤੇ ਬੈਠੇ ਨੇ, ਇੱਥੇ ਇਤਿਹਾਸ ਲਿਖਿਆ ਜਾਣਾ, ਕੋਈ ਵਾਂਝਾ ਨਾ ਰਹਿ ਜਿਓ, ਸਾਰੇ ਇੱਥੇ ਹਾਜ਼ਰੀ ਲਵਾਓ ਆ ਕੇ ਵੀਰਿਓ, ਤੇ ਜੋ ਡੱਲੇਵਾਲ ਸਾਹਿਬ ਦੀ ਸੋਚ ਆ ਆਪਾਂ ਸਾਰੇ ਉਹਦੇ ਤੇ ਖੜ ਕੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।